ਉਹ ਸੰਕਟ ਦੀ ਘੜੀ ਆ ਪੰਜਾਬ ਨੂੰ ਭੇਜੋ ਭੇਜੋ ਪੰਜਾਬ ਇੱਕ ਫੂਟਬਾਲ ਹੈ ਪੰਜਾਬ ਦੇ ਦੇਸ਼ ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜਾ ਹੈ ਚਾਹੇ ਉਹ ਹਰੀ ਕ੍ਰਾਂਤੀ ਹੋਵੇ ਚਾਹੇ ਆਜ਼ਾਦੀ ਲੈਣੀ ਹੋਵੇ ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ ਤੇ ਅੱਜ ਪੰਜਾਬ ਸੰਕਟ ਚ ਹੈ ਤਾਂ ਮੈਂ ਉਮੀਦ ਕਰਦਾ ਕਿ ਇਸ ਪੰਜਾਬ ਨਾਲ ਸਰ ਹਰ ਮੈਂ ਮੈਂ ਹੱਥ ਮੰਗਦਾ ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ 50 ਹਜ਼ਾਰ ਕਰੋੜ ਜੀਐਸਟੀ ਦਾ 8000 ਕਰੋੜ ਆਡੀਐਫ ਦਾ ਸਾਡਾ ਉਹੀ ਦੇ ਦੇਣ ਅਸੀਂ ਉਹਦੇ ਨਾਲ ਸਾਰ ਲਾਂਗੇ ਤੁਕ ਨਹੀਂ ਆਇਆ ਜੀ ਕੇਂਦਰ ਤੋਂ ਨਹੀਂ ਟੀਐਨ ਸਾਹਿਬ ਨੇ ਗੱਲ ਕੀਤੀ ਹੈ ਕੋ ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ ਮਗਰ ਅਪਾ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ ਜਾਰਾ ਘਰਾਂ ਦੀਆਂ ਛੱਤਾਂ ਤੋਂ ਜਾਫਰ ਜਿਵੇਂ ਕੱਲ ਮੈਂ ਗਿਆ ਸੀ ਉਹ ਤੇ ਪੁਲਾਂ ਤੇ ਬੈਠੇ ਲੋਕ ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ ਪਰ ਲੋਕ ਕਹਿੰਦੇ ਸੀ ਘਰ ਨਹੀਂ ਛੱਡਣੇ ਕਿਉਂਕਿ ਲੋਕਾਂ ਨੇ ਘਰਾਂ ਨਾਲ ਲਗਾਉ ਹੈ ਅਸ਼ੂ ਡੰਗਰ ਨੇ ਤੇ ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਾਂਗੇ ਸੁਰੱਖਣ ਪਾਣੀ ਦੇਣ ਤੇ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ ਇੰਡੀਅਨ ਆਰਮੀ ਦਾ ਮੇ ਉਨ੍ਹਾਂ ਨੇ ਵੀ ਵੀ ਹੈਲੀਕਾਪਟਰ ਆਉਦੇ ਚੱਲ ਰਹੇ ਨੇ ਇਸ ਵਕਤ ਮਾਤਾ ਪੰਜਾਬ ਨੇ ਜਿਹੜੇ ਕੰਢੇ ਨੂੰ ਲੇਕੀ ਬਚਾਉਣ ਦੇ ਕਿਹਾ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ ਉਹ ਅਜੇ ਤੱਕ ਅਜੇ ਤੱਕ ਸੈਟਿੰਗ ਸੀ ਅਜੇ ਤੱਕ ਡੈਮ ਡੈਮ ਜਿਹੜੇ ਨੇ ਸੀ ਜੁਗਤ ਤਿੰਨ ਮੇਨ ਡੈਮ ਨੇ ਰੰਜੀਤ ਸਾਗਰ ਪੌਂਗ ਡੈਮ ਤੇ ਪਾਖੜ ਤਿੰਨੇ ਸੇਫ ਨੇ ਅਜੇ ਤੱਕ ਪਰ ਜੇ ਤਹਾਂ ਤੋਂ ਪਾਣੀ ਨਾ ਆਵੇ ਜਿਵੇਂ ਹੁਣ ਦੇ ਕੋ ਮੌਸਮ ਠੀਕ ਹੋ ਗਿਆ ਕੁਦਰਤ ਮੁਰੇ ਕੋ ਮਾਰ ਨਹੀਂ ਜੇ ਉਪਰੋਂ ਕਰੋ ਪਾਣੀ ਉਪਰੋਂ ਆਉਂਦਾ ਹੁਣ ਮੈਂ ਹਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲੋ ਉਹ ਕਿਵੇਂ ਰੁਕ ਲੈਣਗੇ ਉਹਨਾਂ ਦਾ ਵੀ ਕੁਦਰਤੀ ਵਹਾਅ ਜਿਹੜਾ ਹੈ ਇੱਧਰ ਨੂੰ ਨਹੀਂ ਬਸ ਅਸੀਂ ਕਾਸ਼ਤਕਾਰਾਂ ਦੇਵਾਂਗੇ ਕਿ ਜਿੰਨਾ ਜਿੰਨਾ ਜਿੰਨਾਂ ਦੀਆਂ ਚਾਹੇ ਹੋ ਇਹਨਾਂ ਦੇ ਨਾਂ ਹਿਸਟਰੀ ਨਹੀਂ ਹੈਗੀ ਚਾਹੇ ਜੋ ਮਰਜੀ ਹੈ ਪਰ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਪੈਸੇ ਮਿਲਣਗੇ ਮੈਂ ਕੋਸ਼ਿਸ਼ ਕਰਾਂਗਾ ਜੇਕਰ ਪੋਸਿਬਲ ਹੋਏਗਾ ਕਿ ਉਹ ਪਰਸਲ ਕਰ ਦਿੰਦਾ ਜੋ ਕਾਸ਼ਤਕਾਰ ਹੈ ਜੀ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ ਜੋ ਉੱਥੇ ਖੇਤੀ ਕਰਦਾ ਉਹਨੂੰ ਪੈਸੇ ਇਹ ਸਵਾਲ ਤਾਂ ਮਿਲੇਗਾ ਕਰਾ ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਬੱਕੇ ਇਹ ਸੈਂਟਰ ਸਰਕਾਰ ਦਾ ਮੁੱਦਾ ਮੈਂ ਉੱਥੇ ਠਹਾਉਂਗਾ ਇਵਨ ਇਵਨ ਡੀਸਿਲਟਿੰਗ ਵੀ ਇਤੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ ਹੈ ਮੈਂ ਉਹਨਾਂ ਕੋਲ ਇੱਕ ਮੁੱਦਾ ਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ ਬੰਸਾ ਮੇਰਾ ਰਸਤਾ ਅੜਿਆ ਲਿਨਿਆ ਖੜਾ ਮੰਤਰੀ ਦਾ ਰੋਣਿਕ ਲਾਹ ਮੰਤਰੀ ਕਹਿੰਦੇ ਕਿ ਮਿੱਟੀ ਜਿਹੜੀ ਆ ਕੱਢਣੀ ਜ਼ਰੂਰੀ ਆ ਤਾਂ ਇਹਨੂੰ ਦੇਖੋ ਨਪਿੰਦਰ ਨਪਿੰਦਰ ਇਹ ਸੈਂਟਰ ਸਰਕਾਰ ਦਾ ਮੁੱਦਾ ਪਰ ਮੈਂ ਉੱਥੇ ਜਾ ਕੇ ਮੁੱਦਾ ਠਾਊਂਗਾ ਇਹ ਕਿ ਜੀ ਕਟੋਕਟ ਹੁਣ ਤਾਂ ਸਾਨੂੰ ਤੁਸੀਂ ਸਾਡਾ ਹਾਲ ਦੇਖ ਲਿਆ ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਥੋੜੇ ਜਿਹਾ ਮਤਲਬ ਵਗ ਜਾਣ ਤੇ ਪੀਐਮ ਸਾਹਿਬ ਨਾਲ ਅੱਜ ਗੱਲ ਵੀ ਹੋਈ ਹੈ ਕੁਝ ਅੱਜ ਉਹਨਾਂ ਨੇ ਉਹਨਾਂ ਨੇ ਹਾਲਚਲ ਪੁੱਛਿਆ ਪੰਜਾਬ ਦਾ ਤੇ ਕੱਲ ਐਚਐਮ ਸਾਹਿਬ ਦਾ ਵੀ ਫੋਨ ਆਇਆ ਸੀ ਕਿ ਉਹਨਾਂ ਨੇ ਹਾਲਚਲ ਪੁੱਛਿਆ ਕਿ ਕਿਵੇਂ ਆ ਲੱਗਦਾ ਹੈ ਕਿ 7 ਕਰੋੜ ਦੀ ਮੰਗ ਤੁਸੀਂ ਕੀਤੀ ਉਹ ਮਿਲੇਗੀ ਸਰ ਪੰਜਾਬ ਨੂੰ 7 ਕਰੋੜ ਨਹੀਂ 7000 ਕਰੋੜ ਰੋੜ ਜਿੱਤਨੀ ਹੈ ਮਾਨ ਸਾਹਿਬ ਇੱਕ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ ਮਾਨ ਸਾਹਿਬ ਇੱਕ ਐਮਐਲਏ ਪ੍ਰਧਾਨ ਮਾਜਰ ਤੇ ਚਾਰਵੇਂ ਨਹੀਂ ਮੈਂ ਮੈਂ ਰਾਜਨੀਤੀ ਗੱਲ ਹੀ ਨਹੀਂ ਮਾਨ ਸਾਹਿਬ ਜਿਹੜੀ ਨੋਟ